ਇੱਦਾਂ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਤੀ ਚੌਦਾਂ ਤਰੀਕ ਨੂੰ ਜਿਹੜਾ ਇੱਕ ਅਸੀਂ ਮੁਕੱਦਮਾ ਪਿੰਡ ਕੰਮੇਆਣਾ ਚ ਹੋਈ ਲੜਾਈ ਦੇ ਸੰਬੰਧ 'ਚ ਦਰਜ ਕੀਤਾ ਸੀ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਂ 'ਚ ਕੁੱਲ ਇੱਕੀ ਵਿਅਕਤੀਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ, ਜਿਹਦੇ 'ਚ ਉੱਨੀ ਬਾਈ ਨੇਮ ਸੀ ਅਤੇ ਦੋ ਨਾਲ ਮੁੜ ਕੇ ਨਾਮਜ਼ਦ ਕੀਤਾ ਸੀ। ਉਹਦੇ 'ਚ ਅਸੀਂ ਨਾ ਹੁਣ ਸੱਤ ਬੰਦੇ ਹੋਰ ਗ੍ਰਿਫਤਾਰ ਕਰ ਲਏ ਆ। ਪਹਿਲਾਂ ਛੇ ਕੀਤੇ ਸੀ, ਹੁਣ ਸੱਤ ਵਿਅਕਤੀ ਹੋਰ ਗ੍ਰਿਫਤਾਰ ਕਰ ਲਏ ਆ ਅਤੇ ਹੁਣ ਕੁੱਲ ਗਿਣਤੀ ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਤੇਰ੍ਹਾਂ ਹੋ ਗਈ ਹੈ। ਅਤੇ ਇਹਦੇ ਇਹ ਜਿਹੜੇ ਹੁਣ ਗ੍ਰਿਫਤਾਰ ਕੀਤੇ ਆ, ਇਹਨਾਂ 'ਚ ਇੱਕ ਜੁਵਨਾਈਲ ਆ ਅਤੇ ਬਾਕੀ ਜਿਹੜੇ ਛੇ ਦੂਸਰੇ ਨੇ, ਜਿੱਦਾਂ ਕਿ ਸਤਨਾਮ, ਹੁਸਨਦੀਪ, ਯੁੱਧਵੀਰ, ਹਰਮਨ, ਗੁਰਲਾਲ ਹੋਰੀ। ਅਤੇ ਇਹਨਾਂ 'ਚ ਜਿੱਦਾਂ ਸਤਨਾਮ ਅਤੇ ਹੁਸਨਦੀਪ ਹੈਗਾ, ਇਹਨਾਂ 'ਤੇ ਪਹਿਲਾਂ ਵੀ ਲੜਾਈ ਝਗੜੇ ਦੇ ਪਰਚੇ ਹੈਗੇ ਆ ਅਤੇ ਬਾਕੀ ਜਿਹੜੇ ਮੁਲਜ਼ਮ ਰਹਿ ਗਏ, ਉਹਨਾਂ ਦੀ ਵੀ ਛੇਤੀ ਗ੍ਰਿਫਤਾਰੀ ਕਰ ਲਾਂਗੇ।
ਇਹ ਸਰ ਪਹਿਲਾਂ ਵੀ ਕੋਈ ਕੇਸ ਦਰਜ ਨੇ ਇਹਨਾਂ 'ਤੇ?
ਆਹੋ ਜੀ, ਇਹਨਾਂ 'ਚ ਜਿੱਦਾਂ ਹੁਣ ਸਤਨਾਮ ਫੜਿਆ, ਹੁਸਨਦੀਪ ਫੜਿਆ, ਪਹਿਲਾਂ ਆਪਾਂ ਸੁੱਖਾ ਫੜਿਆ ਸੀ, ਰੋਬਿਨ ਫੜਿਆ, ਇਹਨਾਂ ਦੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਪਰਚੇ ਹੈਗੇ ਜੀ।
ਅਤੇ
ਜਿਸ ਤਰ੍ਹਾਂ ਕਿ ਇਹ ਹਥਿਆਰ ਮਾਮਲੇ 'ਚ ਗ੍ਰਿਫਤਾਰ ਕੀਤੇ ਜਾਂ ਮੰਨ ਕੇ ਚਲੋ ਵੀ ਇਹਨਾਂ ਦੀ ਲੜਾਈ ਦੇ ਵਿੱਚ ਵਿੱਚ ਸ਼ਾਮਿਲ?
ਲੜਾਈ 'ਚ ਹੀ ਗ੍ਰਿਫਤਾਰ ਕੀਤਾ ਜੀ। ਉੱਥੇ ਲੜਾਈ ਹੋਈ ਸੀ, ਇੱਕ ਵਿਅਕਤੀ ਦੇ ਗੋਲੀ ਲੱਗੀ, ਫਾਇਰ ਆਰਮ ਇੰਜਰੀ ਹੋਈ ਸੀ ਅਤੇ ਗਰਦਨ 'ਚ ਗੋਲੀ ਲੱਗੀ ਸੀ, ਧੌਣ 'ਚ। ਤਾਂ ਉਸ ਕੇਸ 'ਚ ਇੱਕ ਆਪਾਂ ਇੱਕ ਸੌ ਛਿਆਲੀ ਨੰਬਰ ਮੁਕੱਦਮਾ ਦਿੱਤਾ ਸੀ ਸਦਰ ਫਰੀਦਕੋਟ ਥਾਣੇ 'ਚ, ਉਹਦੇ 'ਚ ਗ੍ਰਿਫਤਾਰ ਹੋਏ ਨੇ।
ਅਤੇ ਇਹ ਸਰ ਕਿਸੇ ਗਰੁੱਪ ਨਾਲ ਰਿਲੇਟਡ ਵੀ ਹੋ ਸਕਦੇ ਨੇ?
ਇਹਨਾਂ ਦੇ ਲੋਕਲ ਲੈਵਲ ਕੰਮਿਆਂ ਨੇ ਪਿੰਡ ਦੇ ਮੁੰਡਿਆਂ ਨੇ ਗਰੁੱਪ ਜਿਹਨੂੰ ਕੀ ਕਹਿੰਦੇ ਬਣਾਇਆ, ਜਿਹੜਾ ਕਿ ਗੁੰਡਾਗਰਦੀ ਗਰਦੀ ਦੇ ਵਿੱਚ ਇੰਡਲਜ ਕਰਦੇ ਨੇ।